ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਵਲੌਗ, ਹੋਪ ਤੁਸੀਂ ਵੀ ਠੀਕ ਹੋ, ਅਸੀਂ ਵੀ ਠੀਕ ਹੈ। ਸਵਾਗਤ ਹੈ ਤੁਹਾਡਾ ਮਾਨ ਵਲੌਗ ਦੇ ਵਿੱਚ। ਤੇ ਉੱਧਰ ਦੇਖ ਸਕਦੇ ਹੋ ਕਰਨਜੋਤ ਲਾ ਰਿਹਾ ਮਸ਼ੀਨ ਦੀ ਤਾਰ। ਨਹੀਂ ਲੱਗੀ, ਨਹੀਂ ਲੱਗੀ, ਲੈ ਮੈਂ ਲਾਵਾਂ। ਨਹੀਂ ਹੱਥ ਜਾਂਦਾ, ਲੈ ਡਰਦਾ ਏ, ਲੈ ਸ਼ਾਬਾਸ਼, ਵੈਰੀ ਗੁੱਡ।
ਡਰਦਾ।
ਪੱਖਾ ਬੰਦ ਕਰਤਾ ਉਧਰਲਾ। ਸੱਚੀ ਦੱਬਣੀ ਪੈਣੀ ਪੁੱਤ, ਸੁੱਚ ਦੱਬ।
ਲਾਗੀ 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 ਮਸ਼ੀਨ
ਕੰਮ ਆ ਤੇਰੇ ਜਿੰਨੇ ਕਰ।
ਲਾਗੀ ਆ ਲਾਗੀ।
ਚੱਲ ਪੈਣਾ ਗੋਹੇ ਚ ਕਬਾੜੀ ਜਾਨਾ ਗਾ। ਕਰਨ ਜਦੋਂ ਬਦਤਮੀਜ਼ੀ ਨਹੀਂ ਕਰੀਦੀ ਹੁੰਦੀ। ਹੂੰ ਡੰਬਲਾ ਤੇਰੇ ਇਹ।
ਡੰਬਾ ਹੈ।
ਚਲੋ ਲਿਆਓ ਮਸ਼ੀਨ ਇੱਧਰ। ਗੋਹਾ ਤਾਂ ਹੁਣ ਬਾਅਦ ਚ ਹੀ ਚੱਕਾਂਗੇ ਆਪਾਂ, ਜਿਹੜਾ ਮਸ਼ੀਨ ਧਾਰਾਂ ਦਾ ਕੰਮ ਉਹ ਨਿਬੇੜ ਲਈਏ। ਤੇ ਹੁਣ ਇੱਧਰ ਕੱਢਣੇ ਧਾਰਾਂ, ਲਾਉਣੇ ਮਸ਼ੀਨ। ਤੇ ਆਪਾਂ ਆਹ ਮੱਝ ਨੂੰ ਫੀਡ ਪਾ ਦਿਓ, ਆਹ ਮੱਝ ਨੂੰ ਵੀ ਪਾ ਦਿਓ ਫੀਡ। ਤੇ ਆਹ ਖੋਦ ਕੇ ਲਿਆਂਦੇ ਸੀ ਪੱਠੇ ਆਪਾਂ ਨੇ ਪੱਠਾਂ ਖਾਤਰ।
ਸੀਨਾ ਦੀ ਮਸ਼ੀਨ
ਤੇ ਬਾਕੀ ਪਸ਼ੂ ਸਾਈਡ ਤੇ ਕਰਤੇ ਜਿਹੜੇ ਆਪਾਂ ਧਾਰਾਂ ਚੋਲੀਆਂ ਸੀਗੀਆਂ।
ਸੀਨਾ
ਤੇ ਆ ਪੱਠੇ ਆ। ਹਾਂ,
ਮੈਂ ਅੱਜ ਮਾੜਾ ਮਾੜਾ ਤਾਂ ਦੇਣੀ ਆ, ਦੇਖੀ ਜਾਈ।
ਕੀ ਗੱਲ, ਫੀਡ ਨਹੀਂ ਸੀ ਪਈ ਤਾਂ ਕਰਕੇ?
ਕੱਲ ਫੀਡ ਨਹੀਂ ਪਈ। ਹਾਂ,
ਹੂੰ ਚਲੋ ਕਰਨ ਲੱਗ ਗਏ ਤੇ ਪਸਮਾਉਣ। ਤੇ ਮੈਂ ਵੀ ਹੁਣ ਲਿਆਉਣੀ ਆ ਪਾਣੀ ਬਾਲਟੀ ਚ ਪਾ ਕੇ ਤੇ ਇਹਨਾਂ ਨੂੰ ਕੰਮ ਮੱਝ ਨੂੰ ਚੋਣੀ ਆ। ਇਹਦੀ ਥੋੜੀ ਧਾਰ ਕੱਢੀ ਆ, ਬੇਨ ਆਈ ਕੱਢ ਗਿਆ ਇਹਦੀ। ਮਸ਼ੀਨ ਨਾਲ, ਮਸ਼ੀਨ ਨਾਲ ਚੋਲੋਗੇ?
ਨਹੀਂ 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 ਯਾਰ,
ਨਹੀਂ ਨਹੀਂ ਨਹੀਂ, ਇਹ ਕਹਿੰਦਾ ਡੈਡੀ ਕਹਿੰਦਾ ਨਹੀਂ। ਆਹ ਦੇਖ ਰਹੀ ਆ ਹਰਕਤਾਂ।
ਆ ਕੱਟਾ ਹੈ ਮੰਮੀ।
ਇਹਨੂੰ ਜਿੰਨਾ ਮਰਜ਼ੀ ਮਾਂ ਨੂੰ ਪੱਠੇ ਮੂਹਰੇ ਪਾਲਾ, ਜਮਾ ਵੀ ਨਹੀਂ ਖਾਣਾ। ਖਾਣਾ ਇਹਨੇ ਖੁਰਲੀ ਚ, ਬੱਠਲ ਚ ਨਹੀਂ ਖਾਣਾ, ਟੋਕਰੇ ਚ ਨਹੀਂ ਖਾਣਾ, ਇਹਨੇ ਲਮਕੇ ਪੱਠੇ ਖਾਣੇ ਆ।
ਮੈਂ ਆਪਣਾ ਕੱਟਾ ਮਿੱਟੀ ਖਾਣ ਲੱਗ ਗਿਆ, ਮਿੱਟੀ ਖਾਂਦਾ ਉਹ।
ਮਿੱਟੀ ਖਾਣਾ ਏ ਉੱਚੇ ਦੰਦਾਂ ਵਾਲਿਆ।
ਛਿਕਲੀ ਚੜਾ ਕੇ ਪਰੇ ਮਾਰੀ, ਛਿਕਲੀ ਪਰੇ ਮਾਰੀ।
ਮੂੰਹ ਕਿੱਦਾਂ ਕਰਦਾ? ਕਰੀ ਮੂੰਹ। ਨਾਸਾ ਚੜਾਉਣਾ, ਨਾਸਾ ਚੜਾਉਣਾ,
ਖਾ ਕੇ ਦਿਖਾ।
ਨਾਸਾ ਚੜਾਉਂਦਾ ਘੱਟਾ। ਚਲੋ ਹੁਣ ਆਪਾਂ ਪਾਉਣੇ ਆ।
ਛਿਕਲੀ ਚੜਾ ਕੇ ਪਰੇ ਮਾਰੀ।
ਵਧੀਆ।
ਥੱਲੇ ਰੱਖੋ ਪਹਿਲਾਂ। ਹਾਂ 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 ਹਾਂ, ਚਲੋ ਲੱਗ ਗਿਆ ਕੰਮ ਕਰਨਾ, ਇਹ ਤੇਰੇ ਤੇ ਥੋੜਾ ਡਿਪੈਂਡ ਹੈਗਾ।
ਚੱਲ ਇਹਨੂੰ ਕੁਛ ਨਾ।
ਹੂੰ ਚਲੋ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਤਾ ਕੀ ਗੱਲ ਆ, ਇੱਕ ਵਿਦਵਾਨ ਦਾ ਕਮੈਂਟ ਆਇਆ ਸੀਗਾ ਵੀ ਤੁਸੀਂ ਭਾਈ ਰੱਖ ਕੇ ਚਾਰ ਮੱਝਾਂ ਤੇ ਬਲੌਗ ਬਣਾਉਣ ਲੱਗ ਜਾਂਦੇ, ਵਿਹਲੇ ਹੋ, ਠੀਕ ਆ। ਉਹਨੂੰ ਮੈਂ ਐ ਪੁੱਛਣਾ ਚਾਹੁੰਦਾ ਵੀ ਤੁਹਾਡੇ ਕਈ ਪਰਿਵਾਰ ਨੇ ਕਦੇ ਹਨਾ ਭੇਡ ਨੂੰ ਪੱਠੇ ਨਹੀਂ ਪਾਏ ਹੋਣੇ, ਠੀਕ ਆ। ਜਿੰਨਾ ਤੂੰ ਕਹਿਣਾ ਨਾ ਵੀ ਪੰਜ ਚਾਰ ਮੱਝ ਮੱਝਾਂ ਹੀ ਆ ਜਾਂ ਸਿਸਟਮ ਆ, ਹੁਣ ਮੱਝ ਵੀ ਘੱਟੋ ਘੱਟ ਲੱਖ ਰੁਪਈਏ ਤੋਂ ਘੱਟ ਨਹੀਂ ਆਹ, ਇੱਕ ਲੱਖ ਤੀਹ ਹਜ਼ਾਰ ਦੀ ਲਿਆਂਦੀ ਆ, ਠੀਕ ਆ। ਤੂੰ ਤਾਂ ਚੱਕ ਕੇ ਮੂੰਹ ਕਹਿਤਾ ਚਾਰ ਮੱਝਾਂ, ਚਾਰ ਮੱਝਾਂ ਕਿੰਨੇ ਦੀਆਂ ਬਣ ਗਈਆਂ? ਐਂ ਵੀ ਹਿਸਾਬ ਵਾਲਾ ਕਹਿਣ ਨੂੰ ਕੱਲਾ ਮੂੰਹ ਹਿਲਾਉਣਾ ਹੁੰਦਾ, ਤੇਰੇ ਗਿਣੇ
ਕਹਿੰਦੇ ਕਹਿੰਦੇ ਨਾ ਵੀ ਤੁਸੀਂ ਵਿਊ ਬਲੌਗ ਬਣਾਉਣ ਦੇ ਮਾਰੇ ਕਹਿੰਦਾ ਚਾਰ ਪਸ਼ੂ ਰੱਖਿਆ ਹੋਇਆ, ਕਹਿੰਦਾ ਸੀ ਸੱਤ ਪਸ਼ੂ ਕਹਿੰਦਾ ਹੋਰ ਰੱਖੋ, ਵੀ ਸੀ ਸੱਤ ਪਸ਼ੂ ਤੂੰ ਲੈ ਕੇ ਦੇ ਦੇ, ਅਸੀਂ ਰੱਖ ਲਾਂਗੇ।
ਨਾ ਨਾ। ਜਿੰਨੇ ਹੁਣ ਅਸੀਂ ਜਿੰਨੇ ਸਾਡਾ ਸਿਸਟਮ ਹੈਗਾ ਅਸੀਂ ਉਨੇ ਹੀ ਰੱਖਾਂਗੇ। ਹੁਣ ਇੱਕ ਬੰਦਾ ਬਾਰਾਂ ਤੇਰਾਂ ਪਸ਼ੂ ਸਾਂਭ ਸਕਦਾ।
ਵਿਹਲੇ ਹੋਗਾ ਤੁਸੀਂ?
ਅਸੀਂ ਅਸੀਂ ਕਿਹੜਾ ਗਾਂ ਦੀ ਕੋਈ ਭੇਜਾ ਰੱਖਿਆ ਜਾਂ ਕੋਈ ਹੋਰ ਰੱਖਿਆ ਜੀ, ਆਪ ਕੰਮ ਕਰਦੇ ਹਾਂ।
ਨਹੀਂ ਨਹੀਂ, ਕਹਿੰਦਾ ਵਿਹਲੇ ਹੋ, ਵਿਹਲੇ ਬਲੌਗ ਬਣਾਉਣੇ, ਵੀ ਜਿਹੜੇ ਬੰਦਾ ਪਸ਼ੂ ਕੰਮ ਕਰ ਰਿਹਾ ਉਹ ਵਿਹਲਾ ਗਾ।
ਨਾ ਨਾ, ਹੁਣ ਪੁੱਤ ਨੂੰ ਐ ਪੁੱਛਣ ਵਾਲਾ ਹੋਵੇ ਵੀ ਤੂੰ ਕਹਿਣਾ ਵੀ ਜਵਾਨੇ ਵਿੱਚ ਇੱਕ ਮੱਝ ਪਤਾ ਕਿੰਨੇ ਦੀ ਆ? ਸਵਾ ਲੱਖ ਤੋਂ ਘੱਟ ਨਹੀਂ। ਤੁਹਾਡੇ ਵਰਗੇ ਨੇ ਕਦੇ ਪਰਿਵਾਰ ਨੇ ਹਨਾ ਕਦੇ ਭੇਡ ਨੂੰ ਜਾਂ ਬੱਕਰੀ ਨੂੰ ਪੱਠੇ ਨਹੀਂ ਪਾਏ ਹੋਣੇ ਜ਼ਿੰਦਗੀ 'ਚ। ਬੋਲਣ ਲੱਗੇ ਤਾਂ ਬਹੁਤ ਉਹ ਉਹ ਸੋਚ ਲੈਣੇ ਆ, ਠੀਕ ਹੈ।
ਹਾਂ,
ਤਾਂ ਹੀ ਅਸੀਂ ਕਹਿੰਦੇ ਆ ਵੀ ਜਿੰਨਾ ਸਾਡਾ ਸਿਸਟਮ ਆ ਅਸੀਂ ਉਨਾ ਕਰਦੇ ਹਾਂ, ਅਸੀਂ ਕਿਹੜਾ ਕੋਈ ਬਾਹਲਾ ਕਰਦੇ ਹਾਂ।
ਪਹਿਲੀ ਗੱਲ ਅਸੀਂ ਕਰਦੇ ਆਂਗੇ, ਵਿਹਲੇ ਨਹੀਂ ਕਰਦੇ। ਜਿਹੜਾ ਗੋਹਾ ਕੂੜਾ ਗਾ, ਆਹ ਗੋਹਾ ਗਾ, ਧਾਰਾਂ ਨੇ, ਇਹ ਤੂੰ ਆਪ ਨਹੀਂ ਕੱਢ ਕੇ ਜਾਂਦਾ ਸਾਡੀਆਂ, ਠੀਕ ਆ ਨਾ?
ਹਾਂ, ਅਸੀਂ ਆਪ ਕਰਦੇ ਹਾਂ ਸਾਰਾ ਕੁਝ।
ਇਹ ਆਪ ਕਰਦੇ ਆ, ਸਾਡੇ ਕੋਈ ਬੰਦਾ ਨਹੀਂ ਰੱਖਿਆ। ਤੂੰ ਹੁਣ ਸੀ ਸੱਤ ਪਸ਼ੂ ਕਹਿਣਾ ਵੀ ਹੋਰ ਰੱਖ ਲਓ, ਅਸੀਂ ਇਹ ਗੱਲ ਕਹਿੰਦੇ ਵੀ ਸੀ ਸੱਤ ਪਸ਼ੂ ਸਾਨੂੰ ਲੈ ਕੇ ਦੇ, ਅਸੀਂ ਉਹ ਵੀ ਰੱਖ ਲਾਂਗੇ। ਜਿੰਨੀ ਸਾਡੀ ਗੁੰਜਾਇਸ਼ ਸੀ ਅਸੀਂ ਉਹਨੇ ਰੱਖ ਲਏ, ਜਿਹੜੇ ਵੱਧ ਪਸ਼ੂ ਆ ਤੂੰ ਸੀ ਸੱਤ ਸਾਨੂੰ ਲੈ ਕੇ ਦੇ ਦੇ ਤੇ ਅਸੀਂ ਰੱਖ ਲਾਂਗੇ, ਅਸੀਂ ਜਵਾਬ ਨਹੀਂ ਦਿੰਦੇ ਹੈਗੇ।
ਇੱਕ ਦਿਨ ਸਾਂਭ ਕੇ ਦੇਖ, ਤੈਨੂੰ ਫੇਰ ਪਤਾ ਲੱਗੂਗਾ ਵੀ ਸੱਤ ਪਸ਼ੂ ਵੀ ਸਾਹਮਣੇ ਕਿੰਨੇ ਕੁ ਔਖੇ ਆ।
ਹਾਂ ਹਾਂ, ਅਸੀਂ ਕੱਲ
ਹੁਣ ਸਾਡੇ ਕਿਹੜਾ ਕੋਈ ਸੱਤ ਪਸ਼ੂ ਆ, ਸਾਰੇ ਦਿਖਾ ਦੇ ਪਸ਼ੂ, ਠੀਕ ਹੈ। ਬਾਰਾਂ ਪਸ਼ੂ ਹੈਗੇ, ਬਾਰਾਂ ਪਸ਼ੂ ਸਾਹਮਣੇ ਕਿਤੇ ਖੇਡ ਨਹੀਂ ਪਈ।
ਸਾਡੇ ਚਾਰ, ਇਹ ਉਹਨੇ ਕਿਹਾ ਚਾਰ ਪਸ਼ੂ ਆ ਗਿਣ ਲਓ, ਚਾਰ ਪਸ਼ੂ ਵੀ ਚਾਰ ਪਸ਼ੂ ਆ, ਕਿੰਨੇ ਪਸ਼ੂ ਆ ਗਿਣ ਲਓ। ਕਮੈਂਟ ਕਰਨ ਲੱਗੇ ਤਾਂ ਸੋਚਦੇ ਹੀ ਨਹੀਂ ਹੈਗੇ ਵੀ ਕੀ ਗੱਲ ਕਰਨੀ ਕੀ ਨਹੀਂ ਗੱਲ ਕਰਨੀ ਹੈਗੀ। ਤੇ ਇਹਦੇ ਵਿੱਚ ਅਸੀਂ ਇਕੱਲੇ ਨਹੀਂ ਹੈਗੇ ਵੀ ਅਸੀਂ ਇਕੱਲੇ ਕੰਮ ਕਰਦੇ ਹਾਂ, ਸਾਡੇ ਬੱਚੇ ਵੀ ਨਾਲ ਲੱਗਦੇ ਆਗੇ ਕੰਮ ਦੇ, ਠੀਕ ਆ ਨਾ? ਚਲੋ ਅਸੀਂ ਤਾਂ ਉਹ ਬੰਦੇ ਦੀ ਗੱਲ ਦਾ ਕੀ ਗੁੱਸਾ ਕਰਨਾ, ਅਸੀਂ ਤਾਂ ਉਹਨੂੰ ਕਹਿੰਦੇ ਆ ਭਰਾਵਾ ਸੀ।
ਅਸੀਂ ਤਾਂ ਐਂ ਕਹਿੰਦੇ ਆ ਵੀ ਤੂੰ ਆਪ ਕੰਮ ਕਰ, ਤੂੰ ਵੀ ਰੱਖ ਪੰਜ ਸੱਤ ਪਸ਼ੂ, ਤੈਨੂੰ ਵੀ ਪਤਾ ਲੱਗ ਜੂ ਕਿੰਨਾ ਕੁ ਸੌਖਾ ਕੰਮ ਆ, ਕਿੰਨਾ ਕੁ ਔਖਾ, ਠੀਕ ਆ।
ਹੂੰ ਹਾਂ
ਫੇਰ ਤੂੰ ਆਪਾਂ ਤਾਂ ਕਹਿਣਾ ਵੀ ਤੂੰ ਤੇਰੀ ਵੀ ਕਮਾਈ ਵਧੀਆ ਸਫਲ ਹੋਵੇ ਤੇ ਸੱਤ ਪਸ਼ੂ ਰੱਖ ਤੂੰ, ਠੀਕ ਆ।
ਹੂੰ ਛੇ ਦੇ ਵੀ ਦਸ ਰੱਖ ਲਾ।
ਹਾਂ ਦਾ ਨਹੀਂ ਨਹੀਂ ਤੇਰਾ ਸ਼ੁਰੂਆਤ ਨੂੰ ਕਰਨ ਦੇ, ਜਦੋਂ ਆਪ ਹੱਥੀਂ ਗੋਹਾ ਚੱਕਣਾ ਪਿਆ।
ਹੂੰ
ਹੁਣ ਪੁੱਤ ਅਸੀਂ ਐ ਨਹੀਂ ਗਾ ਵੀ ਲੇਬਰ ਰੱਖੀ ਵੀ ਆ ਗੋਹਾ ਚੁੱਕਣਾ, ਬਾਰਾਂ ਤੇਰਾਂ ਬੱਠਲ ਤੜਕੇ ਹੁੰਦੇ ਆ ਤੇ ਅੱਠ ਦਸ ਬੱਠਲ ਸ਼ਾਮ ਨੂੰ ਹੁੰਦੇ ਆ, ਠੀਕ ਆ। ਕਦੇ ਅਸੀਂ ਪਸ਼ੂ ਨੂੰ ਗੋਹਾ ਨਹੀਂ ਮਿੱਧਣ ਦਿੱਤਾ। ਤੂੰ ਤਾਂ ਕਹਿਣ ਨੂੰ ਹੁਣ ਬਥੇਰਾ ਕੁਛ ਕਹੇਗਾ।
ਬਲੌਗ ਬਣਾਉਣ ਦੇ ਮਾਰੇ, ਬਲੌਗ ਬਣਾਉਣ ਲਈ ਜਿਹੜਾ ਕੰਮ ਕੋਈ ਚਲਾਉਂਦਾ ਨਹੀਂ ਨਹੀਂ
ਹਾਂ, ਇਹ ਸਾਡਾ ਕੋਈ ਸ਼ੌਂਕ ਆ ਇਹ ਕੋਈ ਸਾਨੂੰ ਅਸੀਂ ਪੈਸੇ ਦੇ ਭੁੱਖੇ ਨਹੀਂ ਗੇ ਵੀ ਅਸੀਂ ਪੈਸੇ ਦੇ ਮਾਰੇ ਕਰਦੇ ਆ, ਰੱਬ ਦਾ ਦਿੱਤਾ ਸਾਰਾ ਕੁਛ ਹੈਗਾ, ਠੀਕ ਆ।
ਨਹੀਂ, ਬਲੌਗ ਬਣਾਉਣਾ ਕੋਈ ਵਿਹਲਾ ਬੰਦਾ ਕੋਈ ਵੀ ਬਲੌਗ ਨਹੀਂ ਬਣਾਉਂਦਾ ਆਪਦਾ ਕੰਮ ਦਾ।
ਨਾਲੇ ਅਸੀਂ ਪਸ਼ੂਆਂ ਦਾ ਕਰਦੇ ਹਾਂ, ਨਾਲੇ ਬਲੌਗ ਬਣਾਉਣਾ, ਸਾਰਾ ਕੁਝ ਕਰਦੇ ਹਾਂ। ਇਹ ਵੀ ਕੋਈ ਮੋਟੀਵੇਸ਼ਨ ਹੁੰਦਾ ਗਾ। ਜੇ ਹੁਣ ਕੰਧਾਂ ਦਾ ਬਲੌਗ ਤਾਂ ਬਣਾਉਣ ਨਹੀਂ ਲੱਗੇ ਹੁਣ ਆਪਾਂ।
ਹੁਣ ਤੂੰ ਵਿਹਲਾ ਹੈਗਾ ਤਾਂ ਤੇਰੇ ਕੋਲ ਕੋਈ ਦਿਮਾਗ ਉਹ ਹੈ ਨਹੀਂ ਲੋਕਾਂ ਦੀਆਂ ਗੱਲਾਂ ਕਰਨ ਨੂੰ ਹੈਗਾ।
ਤੁਸੀਂ ਐਂ ਕਰਦੇ ਹੋ, ਫਲਾਨਾ ਕਰਦੇ ਹੋ। ਤੂੰ ਕਰਕੇ ਦੇਖ ਲੈ, ਤੈਨੂੰ ਪੁੱਛ ਲਾਂਗੇ, ਚਾਰ ਦਿਨ ਕਰਤਾ ਸਹੀ, ਤੂੰ ਸਾਡੇ ਘਰੇ ਹੀ ਆ ਜਾ।
ਆ ਸਾਡੇ ਘਰੇ ਆਇਆ, ਚਾਰ ਦਿਨ ਕਰਕੇ ਦੇਖ ਲੈ, ਤੈਨੂੰ ਲੱਗ ਜੂ ਪਤਾ।
ਹਾਂ, ਲੱਗ ਜੂ ਪਤਾ।
ਤੜਕੇ ਪੰਜ ਵਜੇ ਉੱਠ ਕੇ ਤੇ ਪਸ਼ੂ ਬੰਨਣੇ ਪੈਂਦੇ ਆ ਨਾ।
ਜਿਹੜੇ ਬਾਈ ਜਿਹੜੇ ਜਿਨ੍ਹਾਂ ਦੇ ਪਸ਼ੂ ਰੱਖੇ ਹੋਏ ਆ, ਠੀਕ ਆ ਨਾ, ਉਹਨਾਂ ਨੂੰ ਇਹ ਗੱਲਾਂ ਦਾ ਪਤਾ ਗਾ, ਉਹ ਕਿਸੇ ਤੇ ਕੋਈ ਕਮੈਂਟ ਨਹੀਂ ਕਰਦਾ। ਜਿਹਦੇ ਰੱਖੇ ਨਹੀਂ ਹੈਗਾ, ਵਿਹਲਾ ਖਾਂਦਾ ਗਾ, ਹੈ ਨਾ, ਉਹਨੂੰ ਪਤਾ, ਉਹ ਬੰਦਾ ਗੱਲਾਂ ਹੀ ਕਰੂਗਾ। ਜਿਹਦੇ ਪਸ਼ੂ ਹੈਗੇ ਆ ਘਰੇ, ਉਹ ਬੰਦਾ ਕਿਸੇ ਦਾ ਮਜ਼ਾਕ ਨਹੀਂ ਉਡਾਉਂਦਾ। ਜਾਂ ਚਾਰ ਪਸ਼ੂ ਰੱਖ ਲਏ, ਬਲੌਗ ਬਣਾਉਣ ਲੱਗ ਗਏ। ਤੂੰ ਚਾਰ ਪਸ਼ੂ ਕੀ, ਤੂੰ ਦੋ ਰੱਖ ਲਾ, ਤੂੰ ਦੋ ਰੱਖ ਕੇ ਦੇਖ ਲਾ। ਅਸੀਂ ਤਾਂ ਚਾਰ ਹੀ ਰੱਖਿਆ। ਚਲੋ ਹਾਂਜੀ, ਮੇਰੇ ਧਾਰਾ ਤੋਂ ਚੋਂਦੇ ਚੋਂਦੇ ਸ਼ੰਕਰ ਜੀ ਨੇ ਸਾਰਾ ਕੂੜਾ ਸਿੱਟਤਾ
ਦੇਖਣਾ ਫਿਰ ਤਾਂ ਚੱਕਣਾ।
ਤੇ ਬਸ ਹੁਣ ਸਾਡਾ ਇੱਧਰਲਾ ਕੰਮ ਖਤਮ ਹੋ ਚੁੱਕਿਆ ਹੈਗਾ। ਬਸ ਪੱਠੇ ਮਾੜੇ ਮੋਟੇ ਰਹਿੰਦੇ ਹੋਣਗੇ ਲਾਉਣ ਵਾਲੇ, ਬਾਕੀ ਸਾਰੇ ਪੱਠੇ ਤੇ ਕੱਟਾ ਬਸ ਹੁਣ ਸਾਡਾ ਦਾ ਪਾਇਆ।
ਤਾ ਤਾ ਤਾ।
ਮੱਝ ਚੋਣੀ ਹੈਗੀ ਤੇ ਆਹ ਮੱਝ ਵੀ ਚੋਲੀ ਤੇ ਆਹ ਮੱਝ ਵੀ ਚੋਲੀ ਤੇ ਗਾਵਾਂ ਦੀ ਧਾਰਾਂ ਵੀ ਆਪਾਂ ਸਾਰੇ ਦੇ ਫਿਨਿਸ਼ ਕਰਤੀ, ਇੱਧਰੋਂ ਕੱਢ ਲਈਆਂ ਸੀਗੀਆਂ।
ਆ ਦੇਖੋ ਮੇਰਾ ਲਾ ਗਿਆ ਮੰਮੀ, ਆ ਦੇਖੋ।
ਤੇ ਕਰਨਜੋਤ ਕਿਉਂ ਪੰਗੇ ਲੈਣਾ?
ਪੈਰ ਨਾ ਕਿਸੇ ਤੇ।
ਫੇਰ ਤੇਰੇ ਵਰਗੇ ਨੂੰ ਕਮੈਂਟ ਕਰਕੇ ਕਹਿਣਗੇ ਇਹ ਪਸ਼ੂਆਂ ਨਾਲ ਪੰਗੇ ਲੈਂਦੇ ਆ, ਇਹ ਬਲੌਗ ਬਣਾਉਂਦੇ ਆ, ਜਾਣ ਕੇ ਪਸ਼ੂ ਨੂੰ ਤੰਗ ਕਰਦੇ ਹੈਗੇ ਹੈਂ।
ਤੁਸੀਂ ਕੀ ਕਹਿਣਾ?
ਤੇ ਚਲੋ ਸ਼ੰਕਰਾ ਬੰਨੀ ਕੱਟਾ ਖਿੱਚ ਕੇ ਹੋ ਪਰਲੀ ਸਾਈਡ ਬੰਨ ਦੋ, ਹੋ ਉੱਥੇ
ਚੱਲ
ਚੱਲ ਲਿਆ ਕਰਾਂ ਕਰਨੇ ਦਾ ਵੱਡਾ ਕਹਿੰਦਾ ਉਹਦੇ ਉੱਥੇ ਪਾ ਦੇ,
ਹੋ ਦੇ ਆ ਹੈਗਾ ਕਿੱਲਾ, ਆਹ ਦੇ ਕਿੱਲੀ ਹੈਗਾ।
ਕੱਲ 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 ਇਹ ਕਿੱਲਰਾਂ ਦਾ ਟਾਈਮ।
ਤੇ
ਉੱਥੇ ਹੀ ਪਾ ਦੇ ਕੱਲੇ।
ਕੱਲ ਕੱਲ ਕੱਲ।
ਚਲੋ ਹੁਣ ਕੱਢਦੇ ਆਪਾਂ ਮੱਝ ਦੀ ਧਾਰ। ਤੇ ਹੁਣ ਆਪਾਂ ਕੱਢਦੇ ਹਾਂ ਮੱਝ ਦੀ ਧਾਰ। ਬਸ ਆਪਣੀ ਆਹ ਮੱਝ ਦੀ ਧਾਰ ਰਹਿ ਗਈ, ਬਾਕੀ ਸਾਰਾ ਕੰਮ ਆਪਣਾ ਉੱਧਰੋਂ ਹੋ ਚੁੱਕਿਆ ਵਾ। ਪਸ਼ੂਆਂ ਦਾ ਨਿਬੇੜਤਾ, ਸ਼ੰਕਰ ਜੀ ਨੇ ਗੋਹਾ ਕੂੜਾ ਸੁੱਟਤਾ ਤੇ ਆਪਾਂ ਬਸ ਧਾਰਾਂ ਕੱਢਦੇ ਕੱਢਦੇ ਉਹਨਾਂ ਨੇ ਸਾਰਾ ਕੰਮ ਨਿਬੇੜਤਾ।
ਗੋਹਾ ਕੂੜਾ ਸਾਰਾ,
ਪੱਠੇ ਵੀ ਰਲਾਤੇ ਸੀਗੇ ਤੇ ਹਾਂ ਰਲਾਤੇ ਸੀਗੇ ਉਹਨਾਂ ਨੇ।
ਪੱਠੇ ਸਾਰੇ ਕਿੱਥੇ?
ਤੇ ਬਾਕੀ ਹੁਣ ਬਸ
ਦੇਖੋ ਮਿੰਨੀ।
ਹਾਂ, ਚਲੋ ਆਪਾਂ ਹੁਣ ਕਰਦੇ ਵਲੌਗ ਦੀ ਐਂਡਿੰਗ। ਜੇ ਤੁਹਾਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਵੇ, ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਜੀ ਤੇ ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ ਜੀ, ਦੱਬ ਕੇ ਕਰਿਆ ਕਰੋ ਜੀ ਸ਼ੇਅਰ, ਠੀਕ ਆ ਨਾ?
ਜੇ ਤੁਹਾਨੂੰ ਬਲੌਗ ਵਧੀਆ ਲੱਗਿਆ
ਜਿੰਨਾ ਕੁ ਆਪਣਾ ਕੰਮ ਆ, ਜਿਹੜਾ ਆਪਣਾ ਹੈਗਾ ਵਾ, ਬਸ ਉਹੀ ਦਿਖਾਉਣਾ ਗਾ ਅਸੀਂ, ਬੇਫਾਲਤੂ ਚੀਜ਼ਾਂ ਨਹੀਂ ਵਿੱਚ ਜੋੜਨ ਵਾਲੇ ਹੈਗੇ, ਠੀਕ ਆ? ਜਿਹਨੂੰ ਵਧੀਆ ਲੱਗਦਾ ਵਲੌਗ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ ਵਧੀਆ ਵਧੀਆ।
ਲਾ, ਧੰਨਵਾਦ।
ਚਲੋ ਜੀ, ਹੁਣ ਕਰਦੇ ਵਲੌਗ ਦੀ ਐਂਡਿੰਗ। ਧੰਨਵਾਦ।